ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਆਲੂ ਸੁੰਗਰਿਆਂ ਦੀ ਸਬਜ਼ੀ, ਜਿਹੜੀ ਕਿ ਆਪਾਂ ਸੁੱਕੀ ਸਬਜ਼ੀ ਬਣਾਈ ਆ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਆ ਤੇ ਸੂੰਗਰਿਆਂ ਦੀ ਸਬਜ਼ੀ ਤਾਂ ਬਹੁਤ ਜ਼ਿਆਦਾ, ਜਿੱਦਾਂ ਕਿ ਗਮਾਰਿਆਂ ਦੀ ਫਲਿਆਂ ਫਲੀਆਂ ਦੀ ਸਬਜ਼ੀ ਬਣਦੀ ਹੈ, ਉਸੇ ਤਰ੍ਹਾਂ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਪਾਂ ਇੱਥੇ ਲੈਤੇ ਜੀ ਸੂੰਗਰੇ। ਇਹ ਮੈਂ ਆਪਣੇ ਘਰ ਦੇ ਵਿੱਚ ਹੀ ਲੱਗੇ ਹੋਏ ਸੀ ਤੇ ਆਪਾਂ ਉਹੀ ਤੋੜੇ ਆ, ਆਪਾਂ ਮੁੱਲ ਵਗੈਰਾ ਨਹੀਂ ਲੈਤੇ। ਤੇ ਇੱਥੇ ਮੈਂ ਸਾਰਿਆਂ ਦੀ ਕਟਿੰਗ ਕਰ ਲਈ ਸੀ, ਇੱਕ ਗੁੱਛੀ ਜੀ ਰੱਖ ਲਈ ਸੀ। ਤੇ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟਣੇ ਆ ਤੇ ਇਹਨਾਂ ਨੂੰ ਜ਼ਿਆਦਾ ਮੋਟਾ ਨਹੀਂ ਚੀਰਨਾ ਤੇ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਇਸੇ ਤਰੀਕੇ ਨਾਲ ਮੈਂ ਸਾਰੇ ਕੱਟੇ ਆ ਪਹਿਲਾਂ ਵੀ ਸੂੰਗਰੇ। ਤੇ ਜਿਹੜੀਆਂ ਇਹਦੀਆਂ ਪਿੱਛੇ ਤਿੱਖੀਆਂ ਜਿਹੀਆਂ ਡੰਡੀਆਂ ਹੁੰਦੀਆਂ, ਉਹ ਆਪਾਂ ਸਬਜ਼ੀ ਦੇ ਵਿੱਚ ਇਸਤੇਮਾਲ ਨਹੀਂ ਕਰਾਂਗੇ, ਕਿਉਂਕਿ ਉਹ ਆਪਣੇ ਗਲੇ ਦੇ ਵਿੱਚ ਲੱਗਣ ਦਾ ਵੀ ਡਰ ਹੁੰਦਾ ਤੇ ਨਾਲ ਹੀ ਉਹ ਸਬਜ਼ੀ ਨੂੰ ਦਾ ਟੇਸਟ ਵੀ ਜ਼ਿਆਦਾ ਵਧੀਆ ਨਹੀਂ ਆਉਂਦਾ ਜਦੋਂ ਆਪਾਂ ਉਹ ਪਾਉਂਦੇ ਹਾਂ। ਤੇ ਇਸ ਤਰ੍ਹਾਂ ਜਿਹੜੀਆਂ ਇਹ ਪਿਛਲੀਆਂ ਡੰਡੀਆਂ ਮੈਂ ਇਹ ਸਬਜ਼ੀ ਦੇ ਵਿੱਚ ਨਹੀਂ ਯੂਜ ਕਰੂੰਗੀ। ਤੇ ਹੁਣ ਆਪਾਂ ਸਾਰੀਆਂ ਕੱਟ ਲਈਆਂ। ਕੱਟ ਕੇ ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਦਾਂ ਬਰੀਕ ਹੀ ਕੱਟੀਆਂ, ਜਿੱਦਾਂ ਆਪਾਂ ਗਮਾਰੇ ਦੀ ਫਲੀ ਨੂੰ ਕੱਟਦੇ ਆ ਨਾ, ਤੇ ਉਸੇ ਤਰ੍ਹਾਂ। ਇੱਥੇ ਮੈਂ ਕੜਾਹੀ ਲੈ ਲਈ, ਇੱਕ ਕੁੰਡੇ ਵਾਲੀ ਕੜਾਹੀ ਹੈ ਮੇਰੇ ਕੋਲ ਤੇ ਇੱਕ ਕੁੰਡਾ ਇਹਦਾ ਟੁੱਟਿਆ ਹੋਇਆ। ਤੇ ਹੁਣ ਆਪਾਂ ਪਾਵਾਂਗੇ ਘਿਓ। ਮੈਂ ਦੇਸੀ ਘਿਓ ਦੇ ਵਿੱਚ ਬਣਾਉਂਗੀ ਤੇ ਤੁਸੀਂ ਜਿਹੜਾ ਵੀ ਕੁਕਿੰਗ ਆਇਲ ਹੈ ਨਾ ਵਗੈਰਾ ਯੂਜ ਕਰਦੇ ਹੋ, ਉਹ ਤੁਸੀਂ ਪਾ ਸਕਦੇ ਹੋ। ਇੱਥੇ ਮੈਂ ਦੋ ਚਮਚ ਵੱਡੇ ਘਿਓ ਦੇ ਲੈਤੇ ਨੇ ਤੇ ਘਿਓ ਆਪਣਾ ਹੋ ਗਿਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਤੇ ਚੰਗੀ ਤਰ੍ਹਾਂ ਮੈਂ ਘਿਓ ਨੂੰ ਕਰ ਲਿਆ ਸੀ ਗਰਮ। ਤੇ ਹੁਣ ਆਪਾਂ ਇੱਕ ਚਮਚ ਜੀਰੇ ਦਾ ਪਾਵਾਂਗੇ। ਇੱਥੇ ਹੁਣ ਮੈਂ ਆਪਾਂ ਜੀਰੇ ਨੂੰ ਪਾ ਕੇ ਥੋੜ੍ਹਾ ਜਿਹਾ ਪਕਾ ਲਾਂਗੀ ਤੇ ਘਿਓ ਦੇ ਵਿੱਚ ਮਿਕਸ ਕਰ ਦਾਂਗੀ। ਹੁਣ ਆਪਾਂ ਇੱਥੇ ਕੱਟੇ ਹੋਏ ਪਿਆਜ਼ ਪਾਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਲਿਆ ਤੇ ਹੁਣ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ। ਤੁਸੀਂ ਅਦਰਕ ਅਦਰਕ ਲਸਣ ਪਹਿਲਾਂ ਪਾਉਣਾ ਚਾਹੁੰਦੇ ਹੋ, ਪਹਿਲਾਂ ਪਾ ਸਕਦੇ ਹੋ, ਮੈਂ ਬਾਅਦ ਦੇ ਵਿੱਚ ਪਾਉਂਗੀ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਘਿਓ ਦੇ ਵਿੱਚ ਭੁੰਨ ਲਵਾਂਗੇ। ਇੱਕ ਵਾਰ ਤੋਂ ਫੇਰ ਹਿਲਾ ਦਾਂਗੀ। ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਆਪਾਂ ਲਾਈਟ ਜਿਹਾ ਕਰ ਲਾਂਗੇ, ਪਿੰਕ ਜੇ। ਤੇ ਹੁਣ ਆਪਾਂ ਪਾਵਾਂਗੇ ਅਦਰਕ ਲਸਣ ਕੱਟਿਆ ਹੋਇਆ, ਇਹਨਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਭੁੰਨ ਲਵਾਂਗੇ।
ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ ਤਾਂ ਕਿ ਇਹ ਥੱਲੇ ਨਾ ਲੱਗਣ। ਫਲੇਮ ਨੂੰ ਆਪਾਂ ਲੋ ਟੂ ਮੀਡੀਅਮ ਰੱਖਾਂਗੇ। ਹਲਕਾ ਜਿਹਾ ਦੇਖੋ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਨਮਕ ਪਾ ਕੇ ਇਹਨਾਂ ਨੂੰ ਮਿਕਸ ਕਰ ਲਾਂਗੇ ਨਮਕ ਨੂੰ ਕਿਰਾ, ਤੇ ਇਹਨੂੰ ਚੰਗੀ ਤਰ੍ਹਾਂ ਫਿਰ ਪਕਾ ਲਾਂਗੇ। ਨਮਕ ਨਾਲ ਛੇਤੀ ਪਿਆਜ਼ ਭੁੱਜ ਜਾਂਦੇ ਨੇ। ਦੇਖੋ ਇੱਥੇ ਕਲਰ ਚੇਂਜ ਹੋ ਗਿਆ। ਤੇ ਹੁਣ ਆਪਾਂ ਪਾਵਾਂਗੇ ਟਮਾਟਰ ਤੇ ਨਾਲ ਹੀ ਪਾਵਾਂਗੇ ਆਪਾਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਇੱਕ ਮੈਂ ਪਿਆਜ਼ ਲੈਤਾ ਸੀ ਮੀਡੀਅਮ ਜਿਹੇ ਸਾਈਜ਼ ਦਾ ਤੇ ਇੱਕ ਵੱਡਾ ਸਾਈਜ਼ ਦਾ ਟਮਾਟਰ ਲੈਤਾ ਤੇ ਅੱਧਾ ਇੰਚ ਆਪਾਂ ਅਦਰਕ ਲੈਤਾ ਸੀ, ਸੱਤ ਅੱਠ ਕਲੀਆਂ ਲਸਣ ਦੀਆਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਚੰਗੀ ਤਰ੍ਹਾਂ ਆਪਾਂ ਇੱਕ ਵਾਰ ਫਿਰ ਇਹਨੂੰ ਹਿਲਾ ਕੇ ਮਿਕਸ ਕਰ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਟਮਾਟਰ ਛੇਤੀ ਹੀ ਪੱਕ ਜਾਂਦੇ ਨੇ ਸਬਜ਼ੀ ਦੇ ਵਿੱਚ, ਕਿਉਂਕਿ ਟਮਾਟਰ ਸੌਫਟ ਹੁੰਦੇ ਨੇ। ਜਦੋਂ ਆਪਾਂ ਨਮਕ ਪਹਿਲਾਂ ਪਾ ਦਿੰਦੇ ਹਾਂ ਤਾਂ ਜਲਦੀ ਹੀ ਸਬਜ਼ੀ ਗਲਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਟਮਾਟਰ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ। ਤੇ ਹੁਣ ਆਪਾਂ ਪਾਵਾਂਗੇ ਆਲੂ। ਇਹਨਾਂ ਨੂੰ ਮੈਂ ਕੱਟ ਕੇ ਰੱਖਿਆ ਸੀ, ਧੋ ਲਿਆ ਸੀ ਚੰਗੀ ਤਰ੍ਹਾਂ, ਪਾਣੀ ਦੇ ਵਿੱਚ ਡਿਪ ਕਰਕੇ ਰੱਖਿਆ ਹੋਇਆ ਸੀ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਤਿੰਨ ਤੋਂ ਚਾਰ ਆਲੂ ਮੈਂ ਲੈਤੇ ਆ, ਤੁਸੀਂ ਘੱਟ ਵੱਧ ਲੈ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵੀ ਹਿਲਾਵਾਂਗੇ ਤੇ ਮਿਕਸ ਕਰ ਲਾਂਗੇ ਸਾਰੀ ਮਸਾਲੇ ਦੇ ਵਿੱਚ। ਇਹਨੂੰ ਆਪਾਂ ਦੋ ਤਿੰਨ ਮਿੰਟ ਇਸ ਤਰ੍ਹਾਂ ਹੀ ਭੁੰਨਾਂਗੇ, ਕਿਉਂਕਿ ਆਲੂਆਂ ਨੂੰ ਵੀ ਆਪਾਂ ਪਾਣੀ ਨਹੀਂ ਪਾਉਣਾ ਤੇ ਆਪਾਂ ਇੱਦਾਂ ਹੀ ਸੌਫਟ ਕਰ ਲਾਂਗੇ। ਆਪਾਂ ਢੱਕ ਕੇ ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ। ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਰੱਖਾਂਗੇ, ਲੋ ਲੋ ਰੱਖ ਕੇ ਹੀ ਪਕਾਉਣੀ ਆ। ਤੇ ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਢੱਕ ਕੇ ਪਕਾਇਆ ਤੇ ਚੈੱਕ ਕਰਾਂਗੇ। ਆਲੂਆਂ ਦਾ ਕਲਰ ਚੇਂਜ ਹੋ ਗਿਆ ਤੇ ਆਲੂ ਸੌਫਟ ਹੋਣੇ ਸ਼ੁਰੂ ਹੋ ਗਏ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਮਸਾਲੇ ਦੇ ਵਿੱਚ ਪੱਕ ਗਏ ਇਸ ਤਰੀਕੇ ਨਾਲ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕਰਾਂਗੇ, ਅੱਧਾ ਚਮਚ ਮਿਰਚ ਤੇ ਅੱਧਾ ਚਮਚ ਹਲਦੀ ਪਾਊਡਰ। ਨਮਕ ਆਪਾਂ ਪਹਿਲਾਂ ਐਡ ਕਰਤਾ ਸੀ, ਹੁਣ ਇੱਕ ਵਾਰ ਤੋਂ ਮਿਕਸ ਕਰ ਦਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਧਨੀਆ ਪਾਊਡਰ ਅੱਧਾ ਚਮਚ ਮੈਂ ਪਾਇਆ ਧਨੀਆ ਪਾਊਡਰ, ਇਹਨੂੰ ਵੀ ਇੱਕ ਵਾਰ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਹੋ ਗਿਆ ਜਦੋਂ ਆਪਾਂ ਮਸਾਲੇ ਐਡ ਕਰਤੇ। ਤੇ ਹੁਣ ਆਪਾਂ ਜਿਹੜੇ ਕੱਟੇ ਹੋਏ ਸੂੰਗਰੇ, ਸਿੰਗਰੇ ਵੀ ਕਹਿ ਦਿੰਦੇ ਆ, ਸੂੰਗਰੇ ਵੀ ਕਹਿ ਦਿੰਦੇ ਆ, ਤੇ ਉਹਨਾਂ ਨੂੰ ਆਪਾਂ ਇੱਕ ਵਾਰ ਕੜਾਹੀ ਦੇ ਵਿੱਚ ਪਾ ਲਾਂਗੇ ਸਾਰਿਆਂ ਨੂੰ ਤੇ ਵਿੱਚ ਸਬਜ਼ੀ ਦੇ ਵਿੱਚ ਮਿਕਸ ਕਰ ਲਾਂਗੇ। ਆਲੂਆਂ ਦੇ ਵਿੱਚ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ। ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਉਂਦੇ ਤੇ ਇਹਨੂੰ ਸਬਜ਼ੀ ਨੂੰ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ ਬਗੈਰ ਪਾਣੀ ਤੋਂ। ਤੇ ਗੈਸ ਦੀ ਫਲੇਮ ਨੂੰ ਆਪਾਂ ਲੋ ਹੀ ਰੱਖਾਂਗੇ। ਇੱਕ ਵਾਰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਸਾਲੇ ਨੂੰ ਦੇ ਵਿੱਚ ਸਬਜ਼ੀ ਨੂੰ। ਗੈਸ ਦੀ ਫਲੇਮ ਨੂੰ ਮੈਂ ਫੇਰ ਲੋ ਕਰਤਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਢੱਕਣ ਦੇ ਨਾਲ ਹੀ ਬਹੁਤ ਜਲਦੀ ਸੌਫਟ ਹੋ ਜਾਂਦੇ ਨੇ, ਕਿਉਂਕਿ ਸਬਜ਼ੀ ਦਾ ਆਪਣਾ ਪਾਣੀ ਵਿੱਚ ਨਿਕਲ ਜਾਂਦਾ। ਤੇ ਹੁਣ ਦੇਖ ਸਕਦੇ ਹੋ, ਆਪਾਂ ਚੈੱਕ ਕਰਾਂਗੇ, ਆਪਣੀ ਦਸ ਪਰਸੈਂਟ ਰਹਿ ਗਈ ਕੁਕਿੰਗ ਹੋਣ ਵਾਲੀ ਤੇ ਬਾਕੀ ਕੁੱਕ ਹੋ ਗਏ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਪੱਕ ਗਈ ਹੈ। ਦੇਖੋ, ਇਹਦਾ ਕਲਰ ਚੇਂਜ ਹੋ ਗਿਆ। ਆਪਾਂ ਦੁਬਾਰੇ ਫੇਰ ਇੱਕ ਵਾਰ ਢੱਕ ਦਿੱਤਾ ਸੀ ਤੇ ਦੋ ਤੋਂ ਤਿੰਨ ਮਿੰਟ ਫੇਰ ਪਕਾਇਆ ਤੇ ਆਪਣੀ ਸਬਜ਼ੀ ਪੱਕ ਕੇ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਚੇਂਜ ਹੋ ਗਿਆ ਤੇ ਵਧੀਆ ਪੱਕ ਕੇ ਤਿਆਰ ਹੋ ਗਈ। ਤੇ ਇੱਕ ਵਾਰ ਆਪਾਂ ਫਿਰ ਮਿਕਸ ਕਰ ਦਾਂਗੇ। ਤੇ ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ ਬਗੈਰ ਪਾਣੀ ਤੋਂ। ਤੇ ਹੁਣ ਆਪਾਂ ਸਬਜ਼ੀ ਨੂੰ ਕਰਾਂਗੇ ਸਰਵ। ਤੇ ਆਪਣੀ ਸਬਜ਼ੀ ਬਿਲਕੁਲ ਤਿਆਰ ਆ ਹੁਣ ਖਾਣ ਦੇ ਲਈ। ਤੁਸੀਂ ਪਰੌਂਠੇ ਨਾਲ, ਰੋਟੀ ਨਾਲ ਤੇ ਬ੍ਰੈਡ ਨਾਲ ਖਾ ਸਕਦੇ ਹੋ ਸਬਜ਼ੀ ਨੂੰ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਬਜ਼ੀ ਨੂੰ ਕਰ ਲਿਆ ਸਰਵ ਤੇ ਨਾਲ ਆਪਾਂ ਪਾਇਆ ਦੇਸੀ ਘਿਓ। ਤੇ ਦੇਸੀ ਘਿਓ ਦੇ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ। ਤੇ ਨਾਲ ਹੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਹੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ। ਤੇ ਆਪਾਂ ਫਿਰ ਮਿਲਾਂਗੇ ਕਿਸੇ ਵਧੀਆ ਜੀ ਹੋਰ ਰੈਸਪੀ ਦੇ ਨਾਲ, ਨਿਊ ਰੈਸਪੀ ਦੇ ਨਾਲ। ਤੇ ਵਧੀਆ ਵਧੀਆ ਡਿਲੀਸ਼ੀਅਸ ਰੈਸਪੀ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।